ਤੁਸੀਂ ਆਪ ਵੀ ਸੱਚੀ ਦੇਖ ਲਓ ਆਪਣੇ ਪਿੰਡ 'ਚ, ਜਿਹੜਾ ਤੁਹਾਡੇ ਪਿੰਡ ਦਾ ਸਭ ਤੋਂ ਵੱਡਾ ਮਲੰਗ ਹੋਊਗਾ, ਜਿਹਨੂੰ ਕੋਈ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦਾ, ਉਹ ਝਾੜੂਆ ਦਾ ਮੈਂਬਰ ਹੋਊਗਾ।
ਲੈ ਮੇਰੇ ਨਾਲ ਪੜ੍ਹਦਾ ਪੜ੍ਹਦਾ ਪ੍ਰੋਫੈਸਰ ਅੱਜ ਮੈਨੂੰ ਸਿੱਖਿਆ ਦਿੰਦਾ ਹੈ। ਗੱਲ ਨਹੀਂ ਬਾਤ ਨਹੀਂ ਬਈ, ਮੈਂ ਜਿਹੜਾ ਦਸ ਸਾਲ ਦਾ ਕਾਲਜ ਬੈਠਾ ਹੈ, ਫੇਲ ਹੋਈ ਜਾਂਦਾ, ਇਹਦੇ ਵੀ ਰਾਜ ਹੈ।
एक हफ्ता बचा है, एक हफ्ते के अंदर तरन तारन क्या पंजाब छोड़ के चले जाओ, पूरे पंजाब के धीरे धीरे सफाया कर रहे हैं पूरे पंजाब से गैंगस्टरों का, फिरौती मांगने वालों का। फाटक जंडियाला रोड का ये फ्लाईओवर ओवरब्रिज हम बनाएंगे।
क्या है उसका अधिकार जो पंजाब में सरकारी बंगले में बैठा है? शीश महल बना दिया। पहले दिल्ली की जनता का पैसा लूट के शीश महल बनाया और अब पंजाब की जनता का पैसा लूट के शीश महल बनाया। क्या करने के लिए बैठे हैं? क्या भगवंत मान सरकार नहीं चला सकता? वैसे तो पूरे के पूरे देश में एक ही चर्चा है, after seven P M no C M in Punjab.
ਜਿੱਦਣ ਦੀ ਮੂੰਹ ਨੂੰ ਲਾਈ ਏ, ਚੱਪ ਮੁੱਕਿਆ ਫਿਕਰਾਂ ਦਾ, ਦੋ ਪੈਗ ਲਾ ਕੇ।
ਕਲਯੁਗ ਹੈ ਕਲਯੁਗ।
ਗੁਰੂ ਰਾਮਦਾਸ ਰਾਖੋ ਸਰਨਾਈ, ਗੁਰੂ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, ਸ਼ਾਮਾਂ ਹੁੰਦੇ ਹੁੰਦੇ ਤਰਨਤਾਰਨ ਦੀਆਂ ਚੋਣਾਂ ਹੋ ਚੁੱਕੀਆਂ ਹੋਣਗੀਆਂ। Tarntaran bypoll election ਲੜਨ ਵਾਲੇ ਉਮੀਦਵਾਰਾਂ ਵਿੱਚੋਂ ਕੌਣ ਜੇਤੂ ਹੋਵੇਗਾ, ਇਸ ਦਾ ਫੈਸਲਾ ਤਰਨਤਾਰਨ ਵਾਸੀ ਕਰ ਹੀ ਚੁੱਕੇ ਹੋਣਗੇ। ਨਤੀਜਾ ਚੌਦਾਂ ਨਵੰਬਰ ਨੂੰ ਸਭ ਦੇ ਸਾਹਮਣੇ ਆ ਵੀ ਜਾਵੇਗਾ। ਕੌਣ ਜੇਤੂ ਹੋਵੇਗਾ, ਇਸ ਦਾ ਸਭ ਅੰਦਾਜ਼ਾ ਲਗਾਉਣਗੇ ਅਗਲੇ ਦੋ ਤਿੰਨ ਦਿਨਾਂ ਤੱਕ। ਚੋਣ ਪ੍ਰਚਾਰ ਇਸ ਵਾਰ ਦੋਸਤੋ ਤਰਨਤਾਰਨ ਵਿੱਚ ਗੱਡ ਕੇ ਕੀਤਾ ਗਿਆ। ਆਮ ਆਦਮੀ ਪਾਰਟੀ, ਕਾਂਗਰਸ ਅਤੇ Shiromani akali dal ਨੇ ਤਾਂ ਪੂਰਾ ਜ਼ੋਰ ਲਗਾਇਆ ਹੀ, ਇਸ ਵਾਰ ਭਾਜਪਾ ਨੇ ਵੀ ਠੀਕ ਠਾਕ ਤਿਆਰੀ ਕਰਕੇ ਚੋਣ ਮੈਦਾਨ ਵਿੱਚ ਆਉਣ ਦਾ ਫੈਸਲਾ ਕੀਤਾ। ਸਭ ਦਾ ਪੂਰਾ ਜ਼ੋਰ ਲੱਗਿਆ। ਇਸੇ ਕਰਕੇ ਇਹ ਚੋਣ ਅਖਾੜਾ ਚੰਗੀ ਤਰ੍ਹਾਂ ਭਖਿਆ ਤੇ ਤਰਨਤਾਰਨ ਸੀਟ ਚੋਣ ਦਾ ਨਤੀਜਾ ਉਹ ਵੀ ਪੰਜਾਬ ਦੀ ਰਾਜਨੀਤੀ ਵਿੱਚ। ਜੀ ਹਾਂ, ਦੋ ਹਜ਼ਾਰ ਸਤਾਈ ਵਿੱਚ ਕਿਹੜੀ ਪਾਰਟੀ ਕਿੱਥੇ ਖੜੀ ਹੈ, ਇਸ ਵੱਲ ਇਸ਼ਾਰਾ ਕਰ ਹੀ ਦੇਵੇਗਾ। ਕਿਵੇਂ? ਜੀ ਹਾਂ, ਕਿਵੇਂ, ਇਹ ਆਪਾਂ ਅੱਜ ਦੀ ਵੀਡੀਓ ਵਿੱਚ ਸਮਝਣ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਤਰਨਤਾਰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਵਸਾਈ ਹੋਈ ਨਗਰੀ ਤਰਨਤਾਰਨ। ਸਭ ਤੋਂ ਪਹਿਲਾਂ ਇਸ ਪਾਵਨ ਧਰਤੀ ਨੂੰ ਪ੍ਰਣਾਮ, ਜਿਸ ਨੂੰ ਪੰਜਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਹੋਈ। ਕਾਫੀ ਸਮੇਂ ਇਹ ਧਰਤੀ ਉਹਨਾਂ ਦੀ ਕਰਮ ਭੂਮੀ ਵੀ ਬਣੀ ਸੀ। ਦੋਸਤੋ, ਉਹਨਾਂ ਨੇ ਲੋਕਾਂ ਨੂੰ ਧਰਮ ਨਾਲ ਜੋੜਿਆ। ਜਿਹੜੇ ਲੋਕ ਪੀਰਾਂ ਫਕੀਰਾਂ ਸਖੀ ਸਰਵਰਾਂ ਦੇ ਪਿੱਛੇ ਲੱਗ ਕੇ ਧਰਮ ਪਰਿਵਰਤਨ ਕਰੀ ਜਾ ਰਹੇ ਸਨ, ਉਸ ਵੇਲੇ ਗੁਰੂ ਜੀ ਨੇ ਉਹਨਾਂ ਨੂੰ ਮੁੜ ਤੋਂ ਧਰਮ ਨਾਲ ਜੋੜਿਆ। ਬੇਸ਼ੱਕ ਹੁਣ ਫੇਰ ਤੋਂ ਕਨਵਰਜਨ ਦਾ ਖੇਡ ਇਸ ਖਿੱਤੇ ਵਿੱਚ ਖੇਡਿਆ ਜਾ ਰਿਹਾ ਹੈ, ਪਰ ਹਾਲੇ ਵੀ ਬਹੁਤ ਸਾਰੇ ਗੁਰੂ ਦੇ ਸਿੱਖ ਸਿੱਖੀ ਨਾਲ ਜੁੜੇ ਹੋਏ ਹਨ। ਇੱਥੇ ਬਹੁਤ ਸਾਰੇ ਹਿੰਦੂ ਵੀ ਆਪਣੇ ਧਰਮ ਪਰੰਪਰਾਵਾਂ ਨੂੰ ਨਿਭਾ ਕੇ ਆਪਣੇ ਧਰਮ ਦੇ ਉੱਪਰ ਚੱਲ ਰਹੇ ਹਨ। ਦੋਸਤੋ, ਜਦੋਂ ਇਸ ਤੋਂ ਥੋੜ੍ਹਾ ਨਸ਼ਾ, ਗੈਂਗਸਟਰਵਾਦ ਅਤੇ ਸਿਆਸੀ ਅਗਿਆਨ ਦੂਰ ਹੋਇਆ ਤਾਂ ਲੋਕ ਮੁੜ ਕੇ ਆਪਣੇ ਧਰਮ ਵੱਲ ਮੁੜਨਗੇ।
ਇਹ ਤਾਂ ਇੱਥੇ ਆਸ ਰੱਖੀ ਹੀ ਜਾ ਸਕਦੀ ਹੈ, ਬਹੁਤਾ ਨਿਰਾਸ਼ਾ ਵਾਲਾ ਕੰਮ ਨਹੀਂ ਹੈ। ਚਲੋ ਹੁਣ ਆਪਣੇ ਵਿਸ਼ੇ ਤਰਨਤਾਰਨ ਬਾਈਪੋਲ ਉੱਪਰ ਆਉਂਦੇ ਹਾਂ। ਤਾਂ ਦੋਸਤੋ, ਇਹ ਚੋਣ ਮੈਦਾਨ ਪੂਰੀ ਤਰ੍ਹਾਂ ਭਖਿਆ ਰਿਹਾ ਇਸ ਵਾਰ। ਹਰ ਰਾਜਨੀਤਿਕ ਪਾਰਟੀ ਨੇ ਇਸ ਵਾਰ ਇਸ ਜਿਮਨੀ ਚੋਣ ਵਿੱਚ ਆਪਣਾ ਪੂਰਾ ਜ਼ੋਰ ਲਗਾਇਆ। ਪੁਲਿਸ ਪ੍ਰਸ਼ਾਸਨ ਵੀ ਪੱਬਾਂ ਉੱਪਰ ਰਿਹਾ ਇਸ ਚੋਣਾਂ ਦੌਰਾਨ। ਸੜਕਾਂ ਉੱਪਰ ਅੰਮ੍ਰਿਤਸਰ ਬਠਿੰਡਾ ਰੋਡ ਦੇ ਉੱਪਰ ਤਰਨਤਾਰਨ ਤੱਕ ਦੋਸਤੋ ਪੁਲਿਸ ਦੀ ਚੰਗੀ ਤੈਨਾਤੀ ਸੀ। ਬਾਕੀ ਅੰਮ੍ਰਿਤਸਰ ਤਰਨਤਾਰਨ ਲਿੰਕ ਰੋਡ ਦੇ ਉੱਪਰ ਤਾਂ ਦੋਸਤੋ ਥਾਂ ਥਾਂ ਤੇ ਪੁਲਿਸ ਮੌਜੂਦ ਰਹੀ। ਇਸ ਪਿੱਛੇ ਵੱਡਾ ਕਾਰਨ ਇਹ ਸੀ ਕਿ ਦੋਸਤੋ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਮਾਨ ਸਾਹਿਬ ਉਹ ਲਗਾਤਾਰ ਤਰਨਤਾਰਨ ਆਉਂਦੇ ਰਹੇ ਸਨ। ਉਹ ਤੇ ਕਈ ਵਾਰ ਦੋਸਤੋ ਅੰਮ੍ਰਿਤਸਰ ਸਰਕਟ ਹਾਊਸ ਵਿੱਚ ਠਹਿਰਦੇ ਅਤੇ ਫਿਰ ਚੋਣ ਪ੍ਰਚਾਰਨ ਲਈ ਤਰਨਤਾਰਨ ਪਹੁੰਚ ਜਾਂਦੇ। ਉੱਪਰੋਂ ਦੋਸਤੋ ਸੁਪਰ ਸੀਐਮ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਕੇਜਰੀਵਾਲ ਸਾਹਿਬ, ਉਹ ਵੀ ਇੱਥੇ ਚੋਣ ਪ੍ਰਚਾਰ ਵਿੱਚ ਡਟੇ ਰਹੇ। ਦੋਸਤੋ, ਉਹਨਾਂ ਦਾ ਇੱਕ ਬਿਆਨ ਬੜਾ ਵਾਇਰਲ ਹੋਇਆ ਸੀ, ਆਜੋ ਪਹਿਲਾਂ ਉਹ ਸੁਣਦੇ ਹਾਂ।
दो तीन वादे करके जा रहा हूं, ये केजरीवाल की गारंटी है, कब हमेशा पूरी होती है। सबसे पहले जो अभी मान साहब ने ऐलान किया, ये फाटक जंडियाला रोड का ये फ्लाईओवर ओवरब्रिज हम बनाएंगे। जैसे ही जिस दिन चुनाव जीतेंगे अगले दिन मान साहब उसकी फाइल को साइन करेंगे और आपके लिए इसका। मुझे पता चला यहाँ पे बहुत ट्रैफिक जाम होता है, आपको बड़ी तकलीफ होती है। ग्यारह तारीख को चुनाव है, जैसे ही चौदह तारीख को नतीजे आएंगे, चौदह को नतीजे आएंगे और उसके अगले हफ्ते में मान साहब फाइल साइन कर देंगे, आपके ये ओवरब्रिज की ओवरब्रिज बनना चालू हो जाएगा। दूसरा, यहाँ पे हमारी बेटियों के लिए, बहनों के लिए कॉलेज नहीं है, बॉर्डर एरिया है। आम आदमी पार्टी सबसे ज़्यादा तवज्जो शिक्षा को देती है। यहाँ पे हम अपनी बच्चियों के लिए शानदार टेक्निकल कॉलेज बनाएंगे ताकि हमारी बच्चियों को अच्छी से अच्छी शिक्षा मिल सके। तीसरा, यहाँ जितने गैंगस्टर हैं, आज उनको कह के जा रहा हूं, या तो तरन तारन छोड़ दो, सारे गैंगस्टर गैंगस्टरों से, फिरौती करने वालों से आपको मुक्ति दिलाएंगे। उनको मैं आज चेतावनी देके जा रहा हूं, एक हफ्ता बचा है, एक हफ्ते के अंदर तरन तारन क्या पंजाब छोड़ के चले जाओ, पूरे पंजाब के धीरे धीरे सफाया कर रहे हैं पूरे पंजाब से गैंगस्टरों का, फिरौती मांगने वालों का।
ਲੱਗਦਾ ਏ ਦੋਸਤੋ ਇਹ ਸਾਰੇ ਸੁਭਾਅ ਹੀ ਸੱਚ ਬੋਲ ਗਏ ਹਨ। ਪੰਜਾਬ ਦੀ ਹਾਲਤ ਕੀ ਹੈ ਇਹਨਾਂ ਨੂੰ ਵੀ ਪਤਾ ਹੈ। ਤਰਨਤਾਰਨ ਤਾਂ ਦੋਸਤੋ ਪੂਰੀ ਤਰ੍ਹਾਂ ਗੈਂਗਸਟਰਵਾਦ ਦੀ ਮਾਰ ਹੇਠ ਹੈ। ਪਹਿਲਾਂ ਇੱਥੇ ਖਾੜਕੂਵਾਦ ਵੇਲੇ ਵੀ ਦੋਸਤੋ ਇਹੋ ਕੁਝ ਹੁੰਦਾ ਸੀ, ਹੁਣ ਵੀ ਗੈਂਗਸਟਰਵਾਦ ਕਰਕੇ ਉਹੀ ਹਾਲਾਤ ਹਨ। ਛੋਟੇ-ਛੋਟੇ ਕਾਰੋਬਾਰੀਆਂ, ਦੁਕਾਨਦਾਰਾਂ ਤੋਂ ਧਮਕੀ ਦੇ ਕੇ ਵਸੂਲੀ ਕੀਤੀ ਜਾਂਦੀ ਹੈ। ਤਰਨਤਾਰਨ ਵਿੱਚ ਰੰਗਦਾਰੀ ਮੰਗੀ ਜਾਂਦੀ ਹੈ। ਦੋਸਤੋ, ਵਿਹਲੜ, ਨਸ਼ਈ ਅਤੇ ਹੰਕਾਰੀ ਜਵਾਨੀ ਕੰਮਕਾਜ ਕਰਕੇ ਕਿਰਤ ਕਮਾਈ ਕਰਨ ਦੀ ਥਾਂ ਇਹੋ ਜਿਹੇ ਕੰਮਾਂ ਵਿੱਚ ਲੱਗ ਜਾਂਦੀ ਹੈ। ਦੋਸਤੋ, ਜਦੋਂ ਧਰਮ ਦਾ ਲਬਾਦਾ ਪਾ ਲੈਂਦੇ ਹਨ ਤਾਂ ਇਹ ਖਾੜਕੂ ਅਖਵਾਉਣ ਲੱਗ ਪੈਂਦੇ ਹਨ, ਪਰ ਸਿੱਖੀ ਇਹ ਸਿੱਖੀ ਸਰੂਪ ਅਤੇ ਸਿੱਖੀ ਸਿਧਾਂਤਾਂ ਤੋਂ ਕੋਹਾਂ ਦੂਰ ਹੋ ਚੁੱਕੇ ਹਨ। ਅੱਜ ਵਿਦੇਸ਼ਾਂ ਵਿੱਚ ਬੈਠੇ ਹੋਏ ਇਹੋ ਜਿਹੇ ਲੋਕ ਸਿੱਖੀ ਸਰੂਪ ਹੀ ਗੁਆ ਬੈਠੇ ਹਨ।
ਅਤੇ ਆਪਣੇ ਆਪ ਨੂੰ ਫੇਰ ਵੀ ਧਰਮੀ ਯੋਧੇ ਅਖਵਾਉਂਦੇ ਹਨ ਇਹ ਲੋਕ। ਮੰਦੇ ਕੰਮ ਲੋਕ ਇਹ ਕਰਦੇ ਹਨ, ਪਰ ਬਦਨਾਮ ਸਿੱਖ ਧਰਮ ਹੁੰਦਾ ਜਾ ਰਿਹਾ ਹੈ ਦੋਸਤੋ। ਉਸ ਤੋਂ ਵੀ ਮਾੜੀ ਗੱਲ ਇਹ ਹੈ ਦੋਸਤੋ ਕਿ ਪੰਜਾਬ ਵਿੱਚ ਕੋਈ ਨਾ ਕੋਈ ਰਾਜਨੀਤਿਕ ਪਾਰਟੀ ਇਹਨਾਂ ਦੀ ਢਾਲ ਬਣ ਜਾਂਦੀ ਹੈ। ਹੁਣ ਵੀ ਗੈਂਗਸਟਰਾਂ ਨਾਲ ਇਹੋ ਕੁਝ ਹੋ ਰਿਹਾ ਹੈ, ਹਰ ਕੋਈ ਉਹਨਾਂ ਨੂੰ ਵਰਤਣ ਦੇ ਚੱਕਰ ਵਿੱਚ ਹੈ। ਪਰ ਤਰਨਤਾਰਨ ਵਿੱਚ ਦੋਸਤੋ ਗੁਰੂ ਅਰਜਨ ਦੇਵ ਜੀ ਦੀ ਰਚੀ ਹੋਈ ਬਾਣੀ, ਉਸ ਬਾਣੀ ਤੋਂ ਮਿਲਦੀ ਹੋਈ ਸਿੱਖਿਆ, ਕੋਈ ਉਸ ਤੋਂ ਸੇਧ ਲੈਣ ਲਈ ਤਿਆਰ ਹੀ ਨਹੀਂ ਹੈ। ਬਸ ਪੈਸਾ, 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 ਛੇਤੀ ਅਮੀਰ ਬਣਨ ਦੀ ਹਵਸ ਤਰਨਤਾਰਨ ਦੇ ਨੌਜਵਾਨਾਂ ਵਿੱਚੋਂ ਬਹੁਤਿਆਂ ਨੂੰ ਬਰਬਾਦ ਕਰ ਚੁੱਕੀ ਹੈ ਤੇ ਕੁਝ ਹੁਣ ਵੀ ਬਰਬਾਦ ਹੋ ਰਹੇ ਹਨ। ਦੋਸਤੋ, ਜੇ ਸਿੱਖੀ ਥੋੜ੍ਹਾ ਹੋਰ ਮਜ਼ਬੂਤ ਹੁੰਦੀ, ਰਾਜਨੀਤਿਕ ਪਾਰਟੀ ਨਾਲੋਂ ਸਿੱਖ ਧਰਮ ਪ੍ਰਤੀ ਜ਼ਿਆਦਾ ਵਫਾਦਾਰੀ ਹੁੰਦੀ, ਤਾਂ ਦੋਸਤੋ ਤਰਨਤਾਰਨ ਅੱਜ ਕੁਝ ਹੋਰ ਹੀ ਹੁੰਦਾ। ਇਹੋ ਨੌਜਵਾਨ ਸਭ ਦੀ ਜਿੰਦ ਜਾਨ ਹੁੰਦੇ, ਕਿਉਂਕਿ ਇਹਨਾਂ ਕੋਲ ਦੋਸਤੋ ਹੌਸਲਾ ਤਾਂ ਹੈ, ਰਿਸਕ ਲੈਣ ਦੀ ਪਾਵਰ ਵੀ ਹੈ, ਇਹ ਰਿਸਕ ਲੈਣ ਤੋਂ ਡਰਦੇ ਨਹੀਂ। ਜੇ ਇਹੋ ਦੋਸਤੋ ਇਹਨਾਂ ਦੀ ਤਾਕਤ ਸਰਬੱਤ ਦੇ ਭਲੇ ਲਈ ਵਰਤੀ ਜਾਂਦੀ, ਇਹਨਾਂ ਨੂੰ ਸਿੱਖ ਸਿਧਾਂਤਾਂ ਨਾਲ ਜੋੜਿਆ ਜਾਂਦਾ, ਤਾਂ ਇਹਨਾਂ ਦੇ ਘਰ ਦੇ ਵੀ ਸੁਖੀ ਹੁੰਦੇ ਅਤੇ ਤਰਨਤਾਰਨ ਵਿੱਚ ਕਨਵਰਜਨ ਦੀ ਬਿਮਾਰੀ, ਈਸਾਈ ਬਣਨ ਦੀ ਪ੍ਰਵਰਤੀ ਉਹ ਵੀ ਬਹੁਤ ਘੱਟ ਹੁੰਦੀ। ਦੋਸਤੋ, ਲੱਗਦਾ ਹੈ ਕਿ ਫੇਰ ਥੋੜ੍ਹਾ ਭਾਵੁਕ ਹੋ ਗਏ ਹਾਂ। ਗੱਲ ਤਰਨਤਾਰਨ ਚੋਣ ਪ੍ਰਚਾਰ ਦੀ ਹੋ ਰਹੀ ਸੀ। ਤਰਨਤਾਰਨ ਵਿੱਚ ਦੋਸਤੋ ਆਮ ਆਦਮੀ ਪਾਰਟੀ ਨੇ ਆਪਣਾ ਪੂਰਾ ਜ਼ੋਰ, ਜਿਹਨੂੰ ਕਹੀਏ ਆਪਣਾ ਹੰਡਰਡ ਪਰਸੈਂਟ, ਉਹ ਇੱਥੇ ਲਗਾ ਦਿੱਤਾ ਹੈ। ਇੱਥੇ ਦੋਸਤੋ ਉਹਨਾਂ ਨੇ ਮਨੀਸ਼ ਸਿਸੋਦੀਆ ਵਾਲਾ ਸਿਧਾਂਤ ਸਾਮ ਦਾਮ ਦੰਡ ਭੇਦ, ਜਿਸ ਬਾਰੇ ਉਹ ਕਈ ਵਾਰ ਚਰਚਾ ਕਰਦੇ ਸਨ ਕਿ ਪੰਜਾਬ ਵਿੱਚ ਵਰਤਾਂਗੇ, ਉਹਨਾਂ ਨੇ ਤਰਨਤਾਰਨ ਦੇ ਉੱਪਰ ਪੂਰੀ ਤਰ੍ਹਾਂ ਵਰਤ ਲਿਆ ਹੈ। ਇਸੇ ਚੱਕਰ ਵਿੱਚ ਦੋਸਤੋ ਤਰਨਤਾਰਨ ਦੀ ਐਸਐਸਪੀ ਡਾਕਟਰ ਰਵਜੋਤ ਕੌਰ ਗਰੇਵਾਲ, ਉਹ ਵੀ ਇਹਨਾਂ ਦੇ ਧੱਕੇ ਚੜ੍ਹ ਗਏ। ਚੋਣ ਕਮਿਸ਼ਨ ਦੇ ਹੁਕਮਾਂ ਦੇ ਉੱਪਰ ਦੋਸਤੋ ਡਾਕਟਰ ਰਵਜੋਤ ਕੌਰ ਗਰੇਵਾਲ ਐਸਐਸਪੀ ਤਰਨਤਾਰਨ, ਉਹਨਾਂ ਨੂੰ ਸਸਪੈਂਡ ਤੱਕ ਕਰ ਦਿੱਤਾ ਗਿਆ। ਸ਼ਿਕਾਇਤ ਦੋਸਤੋ Shiromani akali dal badal ਨੇ ਕੀਤੀ ਸੀ। ਹੋ ਸਕਦਾ ਹੈ ਕਿ ਕੁਝ ਫੈਕਟਸ ਨੂੰ ਧਿਆਨ ਰੱਖਦੇ ਹੋਏ ਹੀ ਚੋਣ ਕਮਿਸ਼ਨ ਨੇ ਉਹਨਾਂ ਦੇ ਸਸਪੈਂਸ਼ਨ ਦਾ ਆਰਡਰ ਕੀਤਾ ਹੋਵੇ। ਪਹਿਲਾਂ ਦੋਸਤੋ ਗੁਰਪ੍ਰੀਤ ਸਿੰਘ ਭੁੱਲਰ ਜੋ ਅੰਮ੍ਰਿਤਸਰ ਵਿੱਚ ਤੈਨਾਤ ਹਨ, ਉਹਨਾਂ ਨੂੰ ਤਰਨਤਾਰਨ ਦਾ ਐਡੀਸ਼ਨਲ ਚਾਰਜ ਦਿੱਤਾ ਗਿਆ ਤੇ ਫਿਰ ਤਰਨਤਾਰਨ ਨੂੰ ਪੂਰੇ ਨਵੇਂ ਐਸਐਸਪੀ ਨਿਯੁਕਤ ਕਰ ਦਿੱਤੇ ਗਏ। ਇੰਜ ਦੋਸਤੋ ਪਤਾ ਲੱਗਦਾ ਹੈ ਕਿ Shiromani akali dal badal ਵੀ ਇਸ ਚੋਣ ਵਿੱਚ ਕਿੱਥੋਂ ਤੱਕ ਸੀਰੀਅਸ ਹੋ ਕੇ ਪਾਰਟੀਸਪੇਟ ਕਰ ਰਿਹਾ ਹੈ।
ਐਸਐਸਪੀ ਜੋ ਮੈਡਮ ਹੈ, ਇਹਨੇ ਮੈਨੂੰ ਲੱਗਦਾ ਸਾਰੇ ਕਾਨੂੰਨ ਦੀਆਂ ਧੱਜੀਆਂ ਉਡਾ ਰਹੀ ਹੈ। ਉਹ ਸੋਚਦੀ ਹੈ ਕਿ ਮੈਨੂੰ ਇਹਦੇ ਬਾਅਦ ਸ਼ਾਇਦ ਮੋਹਾਲੀ ਜਾਂ ਕਿਤੇ ਪੋਸਟਿੰਗ ਮਿਲ ਜੂ। ਮੈਡਮ, ਕਾਨੂੰਨ ਜੋ ਤੋੜੀ ਜਾਂਦੇ ਹੋ ਤੁਸੀਂ, ਤੁਹਾਨੂੰ ਹਰ ਚੀਜ਼ ਦਾ ਹਿਸਾਬ ਦੇਣਾ ਪੈਣਾ, ਭਾਵੇਂ ਸਾਲ ਲੱਗ ਜੇ, ਭਾਵੇਂ ਦੋ ਸਾਲ ਲੱਗ ਜੇ। ਐਡਾ ਵੱਡਾ ਧੱਕਾ ਅੱਜ ਤੱਕ ਨਹੀਂ ਦੇਖਿਆ, ਜਿਹੜਾ ਇੰਨੇ ਥੱਲੇ ਲੱਗ ਗਏ ਅਫਸਰ ਪੰਜਾਬ ਸਰਕਾਰ ਦੇ ਕਿ ਇਲੈਕਸ਼ਨ ਵਿੱਚ ਵੀ ਉਹਨਾਂ ਨੇ ਝੂਠੇ ਕੇਸ ਚੱਕ ਚੱਕ ਕੇ ਮੈਂਬਰਾਂ ਨੂੰ ਲੈ ਕੇ ਜਾ ਰਹੇ ਹੈ। ਕਲਿਆਣੀ, ਮੰਡੀ ਬੋਰਡ, ਫੂਡ ਸਪਲਾਈ, ਸਾਰੇ ਉਹਨਾਂ ਮਹਿਕਮੇ ਦੇ ਲੋਕ ਇੱਥੇ ਵੜ ਗਏ ਤਰਨ ਤਾਰਨ ਹਲਕੇ 'ਚ। ਜਿਹੜੇ ਅਕਾਲੀ ਦਲ ਨੂੰ ਹੱਕ 'ਚ ਕਰਦੇ ਆ ਜਾਂ ਜਿਹੜੇ ਝਾੜੂ ਦੇ ਉਲਟ ਹੈ, ਸਾਰੇ ਵਪਾਰੀਆਂ ਦੇ ਸੈਂਪਲ ਲੈ ਗਏ ਆ, ਸਾਰਿਆਂ ਨੂੰ ਧਮਕੀਆਂ ਦੇਤੀਆਂ। ਐ ਜੀ ਗੁੰਡਾਗਰਦੀ ਜਿਹੜੀ ਚੱਲ ਰਹੀ ਹੈ, ਮੈਂ ਅਫਸਰਾਂ ਨੂੰ ਬੇਨਤੀ ਕਰਨਾ ਚਾਹਣਾ, ਜੋ ਤੁਸੀਂ ਕਾਨੂੰਨ ਤੋੜ ਰਹੇ ਹੋ, ਸਾਰਾ ਸਾਡੇ ਕੋਲੇ ਨੋਟ ਹੈ, ਅਸੀਂ ਸਾਰਾ ਕੁਝ ਡਿਟੇਲ ਇਲੈਕਸ਼ਨ ਕਮਿਸ਼ਨ ਨੂੰ ਵੀ ਦੱਸਿਆ ਹੈ।
ਤੁਹਾਨੂੰ ਕੋਈ ਹੁਣ ਬਚਾ ਨਹੀਂ ਸਕਦਾ। ਹੁਣ ਜ਼ੋਰ ਲਾ ਲਓ ਜਿੰਨਾ ਮਰਜ਼ੀ ਲਾਉਣਾ।
ਸੁਖਬੀਰ ਬਾਦਲ ਨੇ ਵੀ ਦੋਸਤੋ ਇਹਨਾਂ ਚੋਣਾਂ ਦੌਰਾਨ ਤਰਨਤਾਰਨ ਵਿੱਚ ਡੇਰੇ ਲਾਏ। ਕਾਰਨ ਪੰਜਾਬ ਵਿੱਚ ਪਿਛਲੇ ਕਈ ਸਾਲਾਂ ਤੋਂ ਦੋਸਤੋ Shiromani akali dal ਬਾਦਲ ਲਗਾਤਾਰ ਢਹਿੰਦੀ ਕਲਾ ਵਿੱਚ ਜਾ ਰਿਹਾ ਸੀ। ਵਿਧਾਨ ਸਭਾ ਚੋਣਾਂ ਵਿੱਚ ਜੋ ਹਾਲ ਹੋਣਾ ਸੀ ਉਹ ਤਾਂ ਹੋਇਆ ਹੀ ਦੋਸਤੋ Shiromani akali dal ਬਾਦਲ ਦਾ, ਪਰ ਜਿਮਨੀ ਚੋਣਾਂ ਵੇਲੇ ਵੀ ਦੋਸਤੋ Shiromani akali dal ਬਾਦਲ ਦੇ ਕੈਂਡੀਡੇਟ ਜ਼ਮਾਨਤ ਜ਼ਬਤ ਕਰਵਾ ਰਹੇ ਸਨ ਅਤੇ ਲਗਭਗ ਤੀਜੇ ਜਾਂ ਚੌਥੇ ਨੰਬਰ ਉੱਪਰ Shiromani akali ਦਲ ਰਹਿ ਰਿਹਾ ਸੀ ਪੰਜਾਬ ਵਿੱਚ ਬਾਈਪੋਲ ਚੋਣਾਂ ਦੌਰਾਨ, ਜਦੋਂ ਕਿ ਦੋਸਤੋ ਮੁਕਾਬਲਾ ਤਾਂ ਪਹਿਲੇ ਤੇ ਦੂਜੇ ਨੰਬਰ ਵਿੱਚ ਰਹਿਣ ਵਾਲੀ ਪਾਰਟੀ ਵਿਚਕਾਰ ਹੀ ਹੁੰਦਾ ਹੈ। ਦੋਸਤੋ ਇਸ ਵਾਰ ਵੀ ਤਰਨਤਾਰਨ ਬਾਈਪੋਲ ਵਿੱਚ Shiromani akali dal ਬਾਦਲ ਸ਼ੁਰੂ ਵਿੱਚ ਤਕਰੀਬਨ ਠੰਡਾ ਹੀ ਨਜ਼ਰ ਆਇਆ, ਪਰ ਬਾਅਦ ਵਿੱਚ ਦੋਸਤੋ ਸੁਖਬੀਰ ਬਾਦਲ ਖੁਦ ਚੋਣ ਅਖਾੜੇ ਵਿੱਚ ਉਤਰੇ ਅਤੇ ਚੋਣ ਮੈਦਾਨ ਭਖ ਗਿਆ। ਸੜਕਾਂ ਦੇ ਉੱਪਰ ਇਹਨਾਂ ਨੇ ਰੋਡ ਸ਼ੋਅ ਕੀਤੇ, ਇੱਥੋਂ ਤੱਕ ਕਿ ਇਹਨਾਂ ਨੇ ਮੋਟਰਸਾਈਕਲ 'ਤੇ ਸਵਾਰ ਹੋ ਕੇ ਮੋਟਰਸਾਈਕਲ ਦੇ ਪਿੱਛੇ ਬਹਿ ਕੇ ਉਹ ਲੋਕਾਂ ਵਿੱਚ ਵਿਚਰਨ ਤੱਕ ਗਏ, ਸ਼ਾਇਦ ਲੋਕਾਂ ਦਾ ਥੋੜ੍ਹਾ ਬਹੁਤਾ ਉਹਨਾਂ ਨੂੰ ਸਮਰਥਨ ਹਾਸਲ ਹੋ ਜਾਵੇ।
ਮਾਝੇ ਦੀ ਧਰਤੀ ਤੇ ਬੈਠੇ ਆ, ਇਤਿਹਾਸ ਬਣਾਉਣ ਵਾਸਤੇ ਬੈਠੇ ਆ। ਪਿਛਲੇ ਦਸ ਸਾਲਾਂ 'ਚ ਜੋ ਪੰਜਾਬ 'ਚ ਹੋਇਆ ਤੁਹਾਡੀ ਨਿਗਾਹ ਸਾਹਮਣੇ ਹੋਇਆ। ਜਿਹੜਾ ਪੰਜਾਬ ਤਰੱਕੀ ਦੇ ਰਾਹ ਤੇ ਚੱਲ ਰਿਹਾ ਸੀ, ਕਈ ਲੋਕ, ਕਈ ਏਜੰਸੀਆਂ ਨੂੰ ਬਰਦਾਸ਼ਤ ਨਹੀਂ ਸੀ, ਨੈਸ਼ਨਲ ਪਾਰਟੀਆਂ ਨੂੰ ਬਰਦਾਸ਼ਤ ਨਹੀਂ ਸੀ। ਉਹਨਾਂ ਨੇ ਇੱਕ ਨਿਸ਼ਾਨਾ ਬਣਾ ਲਿਆ ਕਿ ਜਿਹੜੀ ਤੁਹਾਡੀ ਜਥੇਬੰਦੀ ਹੈ, ਇੱਕ ਸੌ ਪੰਜ ਸਾਲ ਪੁਰਾਣੀ ਜਥੇਬੰਦੀ, ਤੁਹਾਡੇ ਬਜ਼ੁਰਗਾਂ ਨੇ ਬਣਾਈ ਜਥੇਬੰਦੀ, ਜਿਸ ਜਥੇਬੰਦੀ ਦੇ ਮੈਂਬਰ ਬਣ ਕੇ ਤੁਹਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦਿੱਤੀਆਂ, ਜ਼ੁਲਮ ਦੇ ਖਿਲਾਫ ਲੜੇ, ਉਸੇ ਜਥੇਬੰਦੀ ਨੂੰ ਖਤਮ ਕਰਨ ਦਾ ਪਲਾਨ ਬਣਿਆ ਤੇ ਉਹ ਕਾਮਯਾਬ ਹੋ ਗਏ। ਦਸ ਸਾਲ ਪਹਿਲੇ ਕੀ ਮੌਜਾਂ ਸੀ ਤੇ ਅੱਜ ਕੀ ਹਾਲਾਤ ਹੈ। ਬੀਬੀਆਂ ਬੈਠੀਆਂ, ਬਾਪੂ ਬਾਦਲ ਮੁੱਖ ਮੰਤਰੀ ਸੀ ਤੇ ਸਾਡੀ ਅਸੂਲ ਹੈ ਅਕਾਲੀ ਦਲ ਦਾ, ਅਸੀਂ ਜੋ ਕਹਿੰਦੇ ਆ ਓਨਾ ਹੀ ਕਹਿੰਦੇ ਆ ਜਿਹੜਾ ਅਸੀਂ ਕਰ ਸਕਦੇ ਆ। ਆ ਭਗਵੰਤ ਮਾਨ ਹੈ, ਚਾਰ ਸਾਲ ਟੱਪ ਗਏ, ਕਹਿੰਦਾ ਕੀ ਸੀ, ਮੈਂ ਆਮ ਆਦਮੀ ਐ, ਮੈਂ ਆਮ ਆਦਮੀ ਐ, ਨਾ ਸਿਕਿਉਰਿਟੀ ਲੈ ਕੇ ਜਾਊਂਗਾ, ਸਿਕਿਉਰਿਟੀ ਦੀ ਕੀ ਲੋੜ ਹੈ। ਤਰਨ ਤਾਰਨ ਚ ਵੜਿਆ ਸੀ, ਕਿਸੇ ਪਿੰਡ ਚ ਗਿਆ? ਕਿਉਂਕਿ ਆ ਸਾਰੇ ਠੱਗ, ਆਮ ਆਦਮੀ ਨਹੀਂ, ਠੱਗਾਂ ਦੀ ਟੋਲਾ ਹੈ। ਮੈਂ ਤਾਂ ਕਿਹਾ ਸੀ ਕਿ ਜਿੰਨੇ ਤੁਸੀਂ ਆਪ ਵੀ ਸੱਚੀ ਦੇਖ ਲਓ ਆਪਣੇ ਪਿੰਡ 'ਚ, ਜਿਹੜਾ ਤੁਹਾਡੇ ਪਿੰਡ ਦਾ ਸਭ ਤੋਂ ਵੱਡਾ ਮਲੰਗ ਹੋਊਗਾ, ਜਿਹਨੂੰ ਕੋਈ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦਾ, ਉਹ ਝਾੜੂਆਂ ਦਾ ਮੈਂਬਰ ਹੋਊਗਾ।
ਕੋਸ਼ਿਸ਼ ਤਾਂ ਚੰਗੀ ਹੈ, ਜੇ ਰਾਜਨੀਤੀ ਵਿੱਚ ਪਾਰਟੀ ਨੂੰ ਸਰਵਾਈਵ ਕਰਨਾ ਹੈ ਤਾਂ ਵੀ ਵੀ ਆਈ ਪੀ ਕਲਚਰ ਛੱਡ ਕੇ ਲੋਕਾਂ ਵਿੱਚ ਘੱਟੋ ਘੱਟ ਚੋਣਾਂ ਵੇਲੇ ਤਾਂ ਵਿਚਰਨਾ ਹੀ ਪੈਣਾ ਹੈ। ਲੱਗਦਾ ਹੈ ਕਿ ਸੁਖਬੀਰ ਬਾਦਲ ਦੇ ਕੰਨਾਂ ਵਿੱਚ ਇਹ ਗੱਲ ਕਿਸੇ ਨੇ ਪਾ ਹੀ ਦਿੱਤੀ ਹੈ। ਇੱਥੇ ਦੋਸਤੋ ਇੰਜ ਕਰਕੇ ਸੁਖਬੀਰ ਬਾਦਲ ਉਹਨਾਂ ਦੀ ਪਾਰਟੀ ਉਹ ਚੌਥੇ ਪੰਜਵੇਂ ਥਾਂ ਤੋਂ ਦੋਸਤੋ ਸਿੱਧਾ ਹੀ ਨੰਬਰ ਦੋ ਦੀ ਪੋਜੀਸ਼ਨ ਵਿੱਚ ਆ ਗਈ ਹੈ।
ਪਹਿਲੇ ਦੋਸਤੋ, ਤਰਨਤਾਰਨ ਵਿੱਚ ਮੁੱਖ ਮੁਕਾਬਲਾ ਸਿਰਫ ਆਮ ਆਦਮੀ ਪਾਰਟੀ ਅਤੇ ਕਾਂਗਰਸ ਵਿਚਕਾਰ ਹੀ ਦੱਸਿਆ ਜਾ ਰਿਹਾ ਸੀ। ਸੁਖਬੀਰ ਬਾਦਲ ਦੇ ਸਰਗਰਮ ਹੁੰਦੇ ਹੀ ਦੋਸਤੋ ਹੁਣ ਮੁੱਖ ਧਿਰ, ਜੀ ਹਾਂ, ਮੁੱਖ ਟੱਕਰ ਦੇਣ ਵਾਲੀ ਪਾਰਟੀ Shiromani akali dal badal ਬਣ ਸਕਦਾ ਹੈ। ਇਹਨਾਂ ਚੋਣਾਂ ਵਿੱਚ ਦੋਸਤੋ ਦੋ ਹਜ਼ਾਰ ਸਤਾਈ ਲਈ ਸ਼੍ਰੋਮਣੀ ਬਾਦਲ ਨੂੰ ਇੱਕ ਸਪਸ਼ਟ ਸੁਨੇਹਾ ਮਿਲੇਗਾ, ਲੋਕ ਉਸ ਦੇ ਪੱਖ ਵਿੱਚ ਹਨ ਜਾਂ ਨਹੀਂ। ਦੋਸਤੋ, ਇਹ ਹਲਕਾ ਪੂਰੀ ਤਰ੍ਹਾਂ ਪੰਥਕ ਹਲਕਾ ਹੈ, ਬਹੁਤ ਹੱਦ ਤੱਕ ਵੋਟਰ ਵੀ ਪੰਥਕ ਹਨ। ਪਹਿਲਾਂ ਦੋਸਤੋ ਇੱਥੋਂ ਬਿਕਰਮ ਮਜੀਠੀਏ ਦੇ ਪੀਏ ਅਖਵਾਉਂਦੇ ਹੋਏ ਸ਼ਖਸ ਉਹ ਜਿੱਤਦੇ ਰਹੇ ਅਤੇ ਆਮ ਆਦਮੀ ਪਾਰਟੀ ਵਿੱਚ ਹੁਣ ਉਹ ਚਲੇ ਗਏ ਹਨ। ਉਹਨਾਂ ਦੇ ਆਮ ਆਦਮੀ ਪਾਰਟੀ ਜਾਣ ਤੋਂ ਬਾਅਦ ਜਦੋਂ ਇਹਨਾਂ ਨੇ ਨਵਾਂ ਕੈਂਡੀਡੇਟ ਬਣਾਇਆ Shiromani akali dal badal ਨੇ, ਬੀਬਾ ਪ੍ਰਿੰਸੀਪਲ ਰੰਧਾਵਾ, ਉਹਨਾਂ ਦਾ ਪ੍ਰਦਰਸ਼ਨ ਤੈਅ ਕਰੇਗਾ ਕਿ ਅਕਾਲੀ ਦਲ ਇੱਥੇ ਕਿੱਥੇ ਖੜਦਾ ਹੈ। ਇਸ ਚੋਣ ਨਤੀਜੇ ਤੋਂ ਬਾਅਦ ਪੱਕਾ ਪਤਾ ਚੱਲ ਜਾਵੇਗਾ ਕਿ ਸ਼੍ਰੋਮਣੀ ਦਲ ਬਾਦਲ ਦੀ ਸਹ ਪੰਥਕ ਹਲਕੇ ਵਿੱਚ ਕੀ ਤਾਕਤ ਹੈ। ਦੋਸਤੋ, ਜੇ Shiromani akali dal badal ਦੇ ਕੈਂਡੀਡੇਟ ਮੈਡਮ ਰੰਧਾਵਾ ਉਹ ਦੂਜੇ ਸਥਾਨ ਤੇ ਵੀ ਆ ਜਾਂਦੇ ਹਨ ਤਾਂ ਹਾਰਨ ਦੇ ਬਾਵਜੂਦ ਵੀ ਉਹ ਸ਼੍ਰੋਮਣੀ ਅਕਾਲੀ ਦਲ ਲਈ ਇੱਕ ਜਿੱਤ ਦੇ ਵਾਂਗ ਹੀ ਹੋਵੇਗਾ। ਮਤਲਬ Shiromani akali dal badal ਜੋ ਕੋਸ਼ਿਸ਼ ਕਰ ਰਹੇ ਹਨ ਫੇਰ ਤੋਂ ਪੰਜਾਬ ਦੇ ਵਿੱਚ ਸਰਵਾਈਵ ਕਰਨ ਦੀ, ਸੱਤਾ ਪ੍ਰਾਪਤੀ ਦੇ ਨਜ਼ਦੀਕ ਆਉਣ ਦੀ, ਇਹ ਉਸ ਵਿੱਚ ਲਗਭਗ ਕਾਮਯਾਬ ਹੋ ਹੀ ਰਹੇ ਹਨ। ਪਰ ਜੇ ਦੋਸਤੋ ਪ੍ਰਿੰਸੀਪਲ ਰੰਧਾਵਾ ਉਹ ਤੀਜੇ ਜਾਂ ਚੌਥੇ ਸਥਾਨ ਤੇ ਪਹੁੰਚ ਜਾਂਦੇ ਹਨ ਤਾਂ ਦੋਸਤੋ ਫਿਰ ਇਹ ਸੁਖਬੀਰ ਬਾਦਲ ਲਈ, Shiromani akali dal badal ਲਈ ਨਿਰਾਸ਼ਾ ਵਾਲਾ ਸਾਬਤ ਹੋਵੇਗਾ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵੇਲੇ ਫਿਰ ਦੋਸਤੋ Shiromani akali dal badal ਚੋਣਾਂ ਵਿੱਚ ਬਹੁਤ ਪਿੱਛੇ ਖੜ੍ਹਾ ਹੋਇਆ ਨਜ਼ਰ ਆਵੇਗਾ। ਅਕਾਲੀ ਵਰਕਰਾਂ ਵਿੱਚ ਉਤਸ਼ਾਹ ਜਗਾਉਣ ਲਈ ਅਕਾਲੀ ਉਮੀਦਵਾਰ ਦਾ ਤਰਨਤਾਰਨ ਦੀ ਸੀਟ ਤੋਂ ਚੰਗਾ ਪ੍ਰਦਰਸ਼ਨ ਕਰਨਾ ਬਹੁਤ ਹੀ ਜ਼ਰੂਰੀ ਹੈ। ਜੇ ਉਹ ਇੰਜ ਕਰਕੇ ਆਪਣਾ ਪ੍ਰਦਰਸ਼ਨ ਸੁਧਾਰ ਲੈਂਦੇ ਹਨ ਤਾਂ ਇਹ ਉਹਨਾਂ ਲਈ ਤਕਰੀਬਨ ਇੱਕ ਬੂਸਟ ਵਾਂਗ ਕੰਮ ਕਰੇਗਾ। ਬਾਕੀ ਜੇ ਉਹ ਪੰਥਕ ਹਲਕੇ ਵਿੱਚ ਹੀ ਚੰਗੀ ਹਾਜ਼ਰੀ ਨਾ ਲਵਾ ਸਕੇ ਤਾਂ ਦੋਸਤੋ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਬਾਕੀ ਪੰਜਾਬ ਵਿੱਚ ਉਹ ਛਿੱਕੂ ਪ੍ਰਦਰਸ਼ਨ ਕਰਨਗੇ। ਚੌਦਾਂ ਨਵੰਬਰ ਤੋਂ ਬਾਅਦ ਜਿੱਤ ਹਾਰ ਦੇ ਕੀ ਮਾਇਨੇ ਹਨ, ਇਸ ਵਿਸ਼ੇ ਦੇ ਉੱਪਰ ਆਪਾਂ ਜਾਣਕਾਰੀ ਪ੍ਰਾਪਤ ਕਰਾਂਗੇ। ਬਾਕੀ ਦੋਸਤੋ, ਤਰਨਤਾਰਨ ਬਾਈਪੋਲ ਵਿੱਚ Shiromani akali dal badal ਉਹ ਇਕੱਲੀ ਪਾਰਟੀ ਨਹੀਂ ਹੈ ਜੋ ਪੰਥਕ ਵੋਟਾਂ ਦੇ ਉੱਪਰ ਆਪਣੀ ਦਾਅਵੇਦਾਰੀ ਠੋਕਦੀ ਹੈ। ਪਿੱਛੇ ਜਿਹੇ ਸਾਂਸਦ ਅੰਮ੍ਰਿਤਪਾਲ ਦੀ ਬਣਾਈ ਹੋਈ ਪਾਰਟੀ ਵਾਰਸ ਪੰਜਾਬ ਦੇ, ਉਹ ਵੀ ਪੰਥਕ ਵੋਟਾਂ ਦੇ ਉੱਪਰ ਆਪਣਾ ਹੱਕ ਜਤਾ ਰਹੀ ਹੈ। ਖਾਸ ਕਰਕੇ ਖਾਲਿਸਤਾਨੀ ਪੱਖੀ ਐਲੀਮੈਂਟ, ਉਹਨਾਂ ਦੀਆਂ ਵੋਟਾਂ ਉਹ ਸ਼ਾਇਦ ਉਹਨਾਂ ਦੀ ਪਾਰਟੀ ਦੇ ਕੈਂਡੀਡੇਟ ਨੂੰ ਹੀ ਪ੍ਰਾਪਤ ਹੋਣਗੀਆਂ। ਬਾਕੀ ਦੋਸਤੋ, ਅੰਮ੍ਰਿਤਪਾਲ ਦਾ ਪਾਪਾ, ਮਾਤਾ ਜੀ ਅਤੇ ਕੁਝ ਉਹਨਾਂ ਦੇ ਸੰਗੀ ਸਾਥੀ ਉਹ ਚੋਣ ਮੈਦਾਨ ਵਿੱਚ ਪੂਰੀ ਤਰ੍ਹਾਂ ਡਟੇ ਹੋਏ ਹਨ। ਇਹ ਦੋਸਤੋ ਸੁਖਬੀਰ ਬਾਦਲ ਦੀਆਂ ਪੱਕੀਆਂ ਵੋਟਾਂ ਵਿੱਚ ਹੀ ਸੇਂਧਮਾਰੀ ਕਰਨਗੇ। ਜਿੱਤਣ ਦੀ ਉਮੀਦ ਤਾਂ ਦੋਸਤੋ ਉਹਨਾਂ ਦੀ ਨਾ ਦੇ ਬਰਾਬਰ ਹੈ, ਸ਼ਾਇਦ ਪੰਜਵੇਂ ਛੇਵੇਂ ਨੰਬਰ ਦੇ ਉੱਪਰ ਆਉਣ, ਕਿਉਂਕਿ ਤਰਨਤਾਰਨ ਵਿੱਚ ਜਾ ਕੇ ਲੋਕਾਂ ਵਿੱਚ ਵਿਚਰ ਕੇ ਤਕਰੀਬਨ ਬਹੁਤ ਸਾਰੇ ਲੋਕਾਂ ਨਾਲ ਗੱਲਬਾਤ ਵੀ ਕੀਤੀ, ਉਹਨਾਂ ਦਾ ਰੁਝਾਨ ਵੀ ਜਾਣਿਆ ਤਾਂ ਪਤਾ ਲੱਗਿਆ ਕਿ ਇਹਨਾਂ ਦੀ ਬਹੁਤੀ ਪਕੜ ਨਹੀਂ ਹੈ, ਸਿਰਫ ਕੁਝ ਪਰਿਵਾਰ ਹੀ ਇਹਨਾਂ ਨਾਲ ਜੁੜੇ ਹੋਏ ਹਨ। ਬਾਕੀ ਦੋਸਤੋ, ਕਿਉਂਕਿ ਲੋਕ ਕਿਸੇ ਨਾ ਕਿਸੇ ਪਾਰਟੀ ਨਾਲ ਖੁੱਲ੍ਹ ਕੇ ਜੁੜੇ ਹੋਏ ਹੁੰਦੇ ਹਨ ਅਤੇ ਉਸ ਦਾ ਖੁੱਲ੍ਹ ਕੇ ਸਮਰਥਨ ਕਰਦੇ ਹਨ, ਇਸੇ ਕਰਕੇ ਜਦੋਂ ਉਹ ਆਪਣੀ ਗੱਲਬਾਤ ਕਰ ਰਹੇ ਸਨ ਤਾਂ ਉਹਨਾਂ ਵਿੱਚੋਂ ਇੱਕ ਪਾਰਟੀ ਦਾ ਸਮਰਥਨ ਕਰਨ ਦੀ ਬੂ ਨਜ਼ਰ ਆਉਂਦੀ ਸੀ।
ਇਸੇ ਕਰਕੇ ਉਹਨਾਂ ਦੀ ਗੱਲਬਾਤ ਸੁਣਾਉਣ ਤੋਂ ਆਪਾਂ ਪਰਹੇਜ਼ ਕਰਾਂਗੇ, ਕਿਉਂਕਿ ਉਹਨਾਂ ਨੂੰ ਸੁਣਾਉਣ ਦਾ ਮਤਲਬ ਬਹੁਤ ਸਾਰੇ ਲੋਕ ਇਹ ਲੈਣਗੇ ਕਿ ਇਹ ਉਸ ਪਾਰਟੀ ਦਾ ਸਮਰਥਕ ਹੋ ਕੇ ਉਹਨਾਂ ਲਈ ਹਵਾ ਬਣਾ ਰਹੇ ਹਨ। ਹਾਂ, ਇੰਨਾ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਦੋਸਤੋ, ਕਈ ਪੰਥਕ ਧਿਰਾਂ ਦਾ ਸਮਰਥਨ ਹੋਣ ਤੋਂ ਬਾਅਦ ਵੀ ਪੰਥਕ ਹਲਕੇ ਵਿੱਚ ਵਾਰਿਸ ਪੰਜਾਬ ਦੀ ਪਾਰਟੀ ਦਾ ਕੈਂਡੀਡੇਟ ਕੋਈ ਖਾਸ ਪ੍ਰਦਰਸ਼ਨ ਇਹਨਾਂ ਚੋਣਾਂ ਵਿੱਚ ਨਹੀਂ ਕਰ ਸਕੇਗਾ। ਹਾਂ ਦੋਸਤੋ, ਇਸ ਖਿੱਤੇ ਵਿੱਚ ਕਾਂਗਰਸ ਪਾਰਟੀ ਉਹ ਆਮ ਆਦਮੀ ਪਾਰਟੀ ਤੋਂ ਬਾਅਦ Shiromani akali dal ਨਾਲ ਨੰਬਰ ਦੋ ਦੀ ਜੰਗ ਲੜ ਰਹੀ ਹੈ। ਪਿੰਡਾਂ ਵਿੱਚ ਕੁਝ ਲੋਕਾਂ ਦਾ ਮੰਨਣਾ ਹੈ ਕਿ ਆਮ ਆਦਮੀ ਪਾਰਟੀ ਹਾਰੇਗੀ ਅਤੇ ਕਾਂਗਰਸ ਦਾ ਉਮੀਦਵਾਰ ਕੈਂਡੀਡੇਟ ਜਿੱਤ ਜਾਵੇਗਾ। ਪਰ ਦੋਸਤੋ, ਸੰਡੇ ਤੱਕ, ਸ਼ਾਮ ਤੱਕ ਈਸਾਈ ਵੋਟਰ, ਚਰਚ, ਉਹਨਾਂ ਵਿੱਚੋਂ ਕਿਸੇ ਨੇ ਵੀ ਕਾਂਗਰਸ ਨੂੰ ਹੀ ਜਿਤਾਉਣਾ ਹੈ, ਇਹੋ ਜਿਹਾ ਕੋਈ ਸਪਸ਼ਟ ਸੁਨੇਹਾ ਨਹੀਂ ਦਿੱਤਾ, ਨਾ ਹੀ ਲੋਕਾਂ ਦੀਆਂ ਚਰਚਾਵਾਂ ਵਿੱਚ ਇਹੋ ਜਿਹੀ ਕੋਈ ਗੱਲ ਆਈ। ਦੋਸਤੋ, ਇੰਜ ਇੱਥੇ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਜਿੱਤ ਦਾ ਦਾਅਵਾ ਠੋਕ ਸਕਦਾ ਹੈ, ਕਿਉਂਕਿ ਲੋਕ ਸ਼ਹਿਰ ਵਿੱਚ ਖਾਸ ਕਰਕੇ ਉਸਦੇ ਹੱਕ ਵਿੱਚ ਤੁਰ ਰਹੇ ਹਨ। ਦੋਸਤੋ, ਪੰਥਕ ਵੋਟ ਪੈਣ ਤੇ Shiromani akali dal ਦੀ ਕੈਂਡੀਡੇਟ ਪ੍ਰਿੰਸੀਪਲ ਰੰਧਾਵਾ ਉਹ ਵੀ ਜਿੱਤ ਦੇ ਨੇੜੇ ਹੋ ਸਕਦੀ ਹੈ, ਪਰ ਕਾਂਗਰਸ ਜੇ ਉਸ ਨੂੰ ਚਰਚ ਸੰਬੰਧਿਤ ਵੋਟ ਇੱਕ ਮੁਸ਼ਤ ਪੈ ਗਏ ਤਾਂ ਕਾਂਗਰਸ ਦਾ ਉਮੀਦਵਾਰ ਕਰਨਵੀਰ ਜਿੱਤ ਜਾਵੇਗਾ, ਨਹੀਂ ਤਾਂ ਦੋਸਤੋ ਕਾਂਗਰਸ ਜਿੱਤਣ ਦੀ ਥਾਂ ਦੂਜੇ ਨੰਬਰ ਦਾ ਤੀਜੇ ਨੰਬਰ ਤੇ ਜਾ ਸਕਦੀ ਹੈ। ਬਾਕੀ ਨਤੀਜਾ ਚੌਦਾਂ ਨਵੰਬਰ ਨੂੰ ਆ ਹੀ ਜਾਵੇਗਾ ਦੋਸਤੋ, ਉਸ ਤੋਂ ਪਤਾ ਚੱਲ ਜਾਵੇਗਾ ਕਿ ਕੌਣ ਕਿੱਥੇ ਕਿੱਥੇ ਖੜਿਆ ਹੈ। ਜੇ ਬਾਕੀਆਂ ਦੀ ਗੱਲ ਕਰ ਲਈ ਹੈ ਤਾਂ ਦੋਸਤੋ ਭਾਜਪਾ ਦੀ ਵੀ ਗੱਲ ਕਰ ਹੀ ਲੈਂਦੇ ਹਾਂ। ਉਹ ਇਸ ਪੰਥਕ ਹਲਕੇ ਵਿੱਚ ਆਪਣੀ ਉਪਸਥਿਤੀ ਵਿਖਾਉਣ ਲਈ ਬੇਤਾਬ ਹੋ ਰਹੇ ਹਨ। ਭਾਜਪਾ ਦਾ ਕੋਈ ਵੱਡਾ ਲੀਡਰ ਤਾਂ ਤਰਨਤਾਰਨ ਨਹੀਂ ਆਇਆ, ਪਰ ਦੋਸਤੋ ਗੁਆਂਢੀ ਸੂਬਿਆਂ ਦੇ ਮੁੱਖ ਮੰਤਰੀ ਤਰਨਤਾਰਨ ਚੋਣ ਪ੍ਰਚਾਰ ਕਰਨ ਲਈ ਪੁੱਜੇ। ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸੈਣੀ ਨੇ ਉਹਨਾਂ ਨੇ ਵੀ ਇੱਥੇ ਆ ਕੇ ਚੋਣ ਦੌਰਾ ਕੀਤਾ। ਇਸ ਤੋਂ ਇਲਾਵਾ ਦੋਸਤੋ ਸੀਐਮ ਦਿੱਲੀ ਰੇਖਾ ਗੁਪਤਾ ਉਹ ਵੀ ਪੰਜਾਬ ਆਏ, ਤਰਨਤਾਰਨ ਆਏ। ਉਹਨਾਂ ਨੇ ਇੱਥੇ ਆ ਕੇ ਬੀਜੇਪੀ ਦੇ ਵੋਟ ਬੀਜੇਪੀ ਨਾਲ ਟਿਕੇ ਰਹਿਣ ਇਹ ਕੋਸ਼ਿਸ਼ ਤਾਂ ਕੀਤੀ, ਪਰ ਨਾਲ ਹੀ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਦਿੱਲੀ ਵਿੱਚ ਰੰਗ ਢੰਗ ਉਸ ਬਾਰੇ ਵੀ ਪੰਜਾਬ ਦੇ ਲੋਕਾਂ ਨੂੰ, ਤਰਨਤਾਰਨ ਵਾਸੀਆਂ ਨੂੰ ਜਾਣੂ ਕਰਵਾਇਆ।
पंजाब को नशे में डुबोने वाले जो कहते थे युद्ध नशे के विरुद्ध, कहां गए वो? आज क्यों हर घर में हर बच्चा, हर युवा नशे की लिप्त में, हर आज अपने घर में रोटी नहीं है, गरीबी के छोर उसे छोड़ नहीं रहे। क्यों ऐसी हालत है पंजाब की? क्यों इतने कर्जे में डुबो दिया गया पंजाब को? ये बताओ कि ये सरकार तो आनी और जानी है, पर ये कर्जे का बोझ तो आप लोगों के कंधों पे ही है। कौन सा नेता अपनी जेब से देता है भाई? कोई देता है क्या? किसकी जेब से लिया जाता है? जनता की जेब से लिया जाता है। सारा कर्जा जो ले रही है सरकार, लैंड पूलिंग ले आए लोगों की जमीन हथियाने के लिए। जब लोगों ने विरोध किया तो वापस कर दी। अब सारी सरकारी जमीनें बेचने पे आ गए हैं, ये प्रॉपर्टी भी बेच दो, ये भी बेच दो, ये भी बेच दो। मैं आपसे पूछना चाहती हूं, जब पंजाब में एक सड़क बनाई नहीं, एक पुल बनाया नहीं, एक कॉलेज बनाया नहीं, तो सारा पैसा गया कहां? बताए जरा कोई कि ये सारा पैसा गया कहां? ये सारा पैसा इस आम आदमी पार्टी के इन गुंडों की जेबों में गया है।
जिन्होंने पहले दिल्ली को लूटा, आज दिल्ली को बिल्कुल देश की राजधानी को ऐसे कगार पे छोड़ दिया था जहां खजाने बिल्कुल खाली थे, वहां की लूट करके पंजाब में आ गए। मैं पूछती हूं कि केजरीवाल पंजाब का क्या लगता है जो सरकारी खजाने पे नाग जैसे फंड डाल के बैठ गया है, पंजाब की खून पसीने की कमाई को अपने ऐशो आराम में लगा रहा है? क्या है उसका अधिकार जो पंजाब में सरकारी बंगले में बैठा है, शीश महल बना दिया? पहले दिल्ली की जनता का पैसा लूट के शीश महल बनाया और अब पंजाब की जनता का पैसा लूट के शीश महल बनाया। मैं पूछती हूँ, ये कौन लोग हैं जिनको अधिकारियों के रूप में वो दिल्ली से लेकर के पंजाब पे आया और अब पंजाब की सरकार पूरी की पूरी केजरीवाल और उसकी वही मिनिस्ट्री चला रही है? क्यों बैठे हैं ये लोग यहाँ पे? सिसोदिया क्यों बैठा है? सत्येंद्र जैन क्यों बैठा है? उसके बाकी के लोग जो उसके पीछे से सरकार चलाते थे, आज एक एक आदमी एक एक बंगला लेके बैठा है, एक एक हेलीकॉप्टर प्लेन लेके बैठा है। क्या करने के लिए बैठे हैं? क्या भगवंत मान सरकार नहीं चला सकता? वैसे तो पूरे के पूरे देश में एक ही चर्चा है, after seven P M no C M in Punjab. सात बजे के बाद सीएम साहब नहीं मिल सकते। पूरे पूरे देश में चर्चा है।
ਇੰਜ ਦੋਸਤੋ, ਭਾਜਪਾ ਵੀ ਇਹਨਾਂ ਚੋਣਾਂ ਵਿੱਚ ਪੰਜਾਬ ਵਿੱਚ ਆਪਣੀ ਪਕੜ ਚੈੱਕ ਕਰ ਰਹੀ ਹੈ। ਪਿਛਲੀਆਂ ਕਈ ਚੋਣਾਂ ਵਿੱਚ ਦੋਸਤੋ, ਭਾਜਪਾ ਪੰਜਾਬ ਵਿੱਚ ਆਪਣਾ ਪੂਰਾ ਜ਼ੋਰ ਨਹੀਂ ਲਗਾਉਂਦੀ ਸੀ। ਇਹ ਇਮਾਨਦਾਰੀ ਨਾਲ ਚੋਣਾਂ ਲੜ ਰਹੇ ਹਨ ਅਤੇ ਜਿੱਤਣ ਦੀ ਕੋਸ਼ਿਸ਼ ਕਰ ਰਹੇ ਹਨ, ਇਹ ਸੁਨੇਹਾ ਲੋਕਾਂ ਵਿੱਚ ਇਹ ਪਹੁੰਚਾ ਹੀ ਨਹੀਂ ਰਹੇ ਸਨ। ਪਰ ਇਸ ਵਾਰ ਦੋਸਤੋ, ਪੰਥਕ ਸੀਟ ਤਰਨਤਾਰਨ ਵਿੱਚ ਆ ਕੇ ਬੀਜੇਪੀ ਦੇ ਹੱਕ ਵਿੱਚ ਪ੍ਰਚਾਰ ਕਰਨ ਲਈ ਗੁਆਂਢੀ ਸੂਬਿਆਂ ਦੇ ਜਦੋਂ ਦੋ ਦੋ ਮੁੱਖ ਮੰਤਰੀ ਆਏ ਤਾਂ ਲੋਕਾਂ ਨੇ ਇਹ ਅੰਦਾਜ਼ਾ ਲਗਾਇਆ ਕਿ ਇਸ ਵਾਰ ਬੀਜੇਪੀ ਥੋੜ੍ਹੀ ਬਹੁਤੀ ਪਹਿਲੇ ਨਾਲੋਂ ਸੀਰੀਅਸ ਹੈ। ਬਾਕੀ ਦੋਸਤੋ, ਜੇ ਭਾਜਪਾ ਇੱਥੇ ਠੀਕ ਠਾਕ ਪ੍ਰਦਰਸ਼ਨ ਕਰ ਗਈ, ਦੂਜੇ ਦੀ ਤਾਂ ਗੱਲ ਛੱਡੋ ਦੋਸਤੋ, ਜੇ ਤੀਜੇ ਚੌਥੇ ਨੰਬਰ ਦੇ ਉੱਪਰ ਵੀ ਰਹਿ ਗਈ ਤਾਂ ਉਹ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵੇਲੇ ਆਪਣੀ ਪੂਰੀ ਸਟ੍ਰੈਟਜੀ ਬਣਾ ਕੇ ਪੰਜਾਬ ਵਿੱਚ ਚੋਣਾਂ ਲੜੇਗੀ ਅਤੇ ਪੰਜਾਬ ਵਿੱਚ ਵੱਡੀ ਧਿਰ ਬਣ ਕੇ ਸਾਹਮਣੇ ਆਉਣ ਦੀ ਕੋਸ਼ਿਸ਼ ਕਰੇਗੀ। ਇੰਜ ਦੋਸਤੋ, ਤਰਨਤਾਰਨ ਦੀ ਜਿਮਨੀ ਚੋਣ ਇੱਕ ਬਸ ਇੱਕ ਕੰਸਟੀਚੁਐਂਸੀ ਦੀ ਬਾਈਪੋਲ ਇਲੈਕਸ਼ਨ ਹੀ ਨਹੀਂ ਹੈ, ਸਗੋਂ ਇਸ ਤੋਂ ਵੀ ਬਹੁਤ ਵੱਧ ਕੇ ਹੈ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਸਭ ਦਾ ਟਾਰਗੇਟ ਇਹ ਹੀ ਹੈ। ਤਰਨਤਾਰਨ ਦੀਆਂ ਚੋਣਾਂ ਵਿੱਚ ਉਹ ਆਪਣੀ ਤਾਕਤ ਚੈੱਕ ਕਰਨਗੇ। ਤਰਨਤਾਰਨ ਵਿੱਚੋਂ ਕੌਣ ਜਿੱਤ ਸਕਦਾ ਹੈ, ਤੁਸੀਂ ਕਮੈਂਟ ਕਰਕੇ ਜਾਣਕਾਰੀ ਸ਼ੇਅਰ ਕਰ ਸਕਦੇ ਹੋ। ਅਗਲੀ ਵੀਡੀਓ ਤਰਨਤਾਰਨ ਚੋਣ ਨਤੀਜੇ ਦੇ ਉੱਪਰ ਹੋਵੇਗੀ। ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ, ਇਸ ਦਾ ਕੰਟੈਂਟ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਕਰ ਸਕਦੇ ਹੋ। ਧੰਨਵਾਦ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੈ ਕੈ ਹਉ ਬਸਤ ਸਦ ਸੰਗ।